ਦੰਦਾਂ 'ਚ ਹੈਗੀ ਆ 6 ਦੰਦ। ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਸੂਈ ਨੂੰ ਵੀਰੇ 3 ਦਿਨ ਹੋਏ ਨੇ, 12 ਕਿਲੋ ਬੌਲੀ ਆ ਹੁਣ।
ਤਿੰਨਾਂ ਦਿਨਾਂ ਦੀ ਥੱਲੇ।
ਹਾਂ, 14 ਕਿਲੋ ਪਹਿਲੇ ਸੂਏ ਦਿੱਤਾ ਨੇ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਹੋਏ ਆ ਓਏ ਮੇਲੇ ਵਾਲੇ ਪਿੰਡ ਪਹੁੰਚੇ ਆ। ਬਾਈ ਕਹਿੰਦਾ 9ਵੇਂ ਮਹੀਨੇ 'ਚ ਮੇਲਾ ਵੀ ਲੱਗਣਾ। ਮੈਂ ਖੜਾ ਇਸ ਟਾਈਮ ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਹੈਗਾ ਸੱਜਣੋ ਲੁਧਿਆਣਾ। ਜਾਨਵਰ 5 ਦਿਖਾਵਾਂਗੇ, ਦੋ ਜਾਨਵਰ ਤਾਂ ਦੰਦਾਂ 'ਚ ਹੀ ਨੇ, ਇੱਕ ਜਿਹੜੀ ਆ ਵੱਡੀ ਝੋਟੀ ਆ ਨਾ, ਇਹ ਤੇ ਮਾਰੀ ਕੈਮਰਾ ਸੱਜਣਾ, ਇਹ ਹੈਗੀ ਆ 6 ਦੰਦ, ਫੁੱਲ ਵੱਡੇ ਕੱਦ ਕਾਠ ਵਾਲੀ ਆ, ਤਾਜੀ ਸੂਈ ਆ। ਦੋ ਤਿੰਨ ਜਾਨਵਰ ਤਿਆਰ ਦੁੱਧ ਵਾਲੇ ਵੀ ਨੇ ਤੇ ਬਾਕੀ ਤਾਜ਼ੇ ਨੇ। ਜਿਹੜੀ ਮੇਨ ਗੱਲ ਆ, ਸੂਏ ਸਮਾਰੇ ਨੇ ਜਾਨਵਰ ਸਾਰੇ। ਇੱਕ ਵਾਰੀ ਬੱਚਿਆਂ ਕਨੀ ਵੀ ਘੁਮਾ ਦੇ ਕੈਮਰਾ ਤੇ ਫਿਰ ਬਾਈ ਨਾਲ ਕਰਾਵਾਂਗੇ ਗੱਲਬਾਤ। ਕੱਲਾ ਕੱਲਾ ਜਾਨਵਰ ਖੋਲ ਕੇ ਤੋੜ ਕੇ ਵੀ ਦਿਖਾਵਾਂਗੇ ਤੇ ਰੇਟ ਵੀ ਸੱਜਣੋਂ ਮੇਰੀ ਕੋਸ਼ਿਸ਼ ਹੁੰਦੀ ਆ ਵੀ ਬਾਈ ਤੋਂ ਵੀਡੀਓ 'ਚ ਹੀ ਪੁੱਛ ਲਈਏ ਸਾਰੇ ਜਾਨਵਰਾਂ ਦੇ। ਆਜੋ ਜੀ। ਹੋਰ ਬਾਈ ਜੀ ਕੀ ਹਾਲ ਚਾਲ?
ਵਧੀਆ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਨਾਮ ਦੱਸ ਦਿਓ ਜੀ ਕੀ ਆ?
ਨਾਮ ਜੋਗਿੰਦਰ ਸਿੰਘ ਹੈ ਵੀਰੇ।
ਜੋਗਿੰਦਰ ਸਿੰਘ ਆ। ਪਿੰਡ 'ਚ ਕੀ ਕਹਿੰਦੇ ਨੇ ਆਪਾਂ ਨੂੰ?
ਹਾਂ, ਪਿੰਡ 'ਚ ਜੱਸੀ ਕਹਿੰਦੇ ਆ ਵੀਰੇ।
ਜੱਸੀ। ਬਿਜਲੀ ਦਾ ਕੰਮ ਵੀ ਕਰਦੇ ਆ ਹਨਾ?
ਹਾਂ ਹਾਂ, ਡੈਡੀ ਕਰਦਾ ਵੀਰੇ।
ਠੀਕ ਹੈ ਗੱਲ।
ਹਾਂ
ਹਾਂ, ਨਾਲ ਨਾਲ ਆਪਣਾ ਹੈਗਾ ਵਪਾਰ ਦਾ ਸਿਸਟਮ।
ਹਾਂ ਵੀਰੇ, ਨਾਲ ਵਪਾਰ।
ਕਿੰਨਾ ਕੁ ਟਾਈਮ ਹੋ ਗਿਆ ਕਰਦੇ ਨੂੰ ਬਾਈ?
ਵੀਰੇ ਵਪਾਰ ਦਾ ਹੋ ਗਿਆ 5 ਸਾਲ ਕਰਦੇ ਨੂੰ।
5 ਸਾਲ ਤਜਰਬੇ ਵਾਲਾ ਕੰਮ ਹੀ ਹੋ ਗਿਆ।
ਹਾਂ ਹਾਂ ਵੀਰੇ।
ਕੀ ਕੀ ਰੇਟ ਜੇ ਰਹਿਣਗੇ, ਮੋਟਾ ਮੋਟਾ ਜਿਹਾ ਆਈਡੀਆ ਦੇ ਦੇ ਇੱਕ ਵਾਰੀ, ਫਿਰ ਆਪਾਂ ਕੱਲੀ ਕੱਲੀ ਦੇ ਪੁੱਛ ਲਾਂਗੇ
ਵੀ ਇਹਦੇ ਥੱਲੇ 13 ਜਾਣ ਕੇ ਰੇਟ ਸਾਰੇ ਲੈ ਕੇ 70 ਤੋਂ ਲੈ ਕੇ ਜਾਣ ਕੇ ਲੱਖ ਤੋਂ ਬਾਹਰ ਵਾਲੀ ਨੇ ਸਾਰੇ।
ਵੀ। ਹਾਂਜੀ, ਹਾਂ, 70,000 ਤੋਂ ਲਾ ਕੇ ਲੱਖ ਸਵਾ ਲੱਖ ਤੱਕ ਦੇ ਰੇਟ ਹੋਣਗੇ। ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਦਾ ਨਾ ਤੇ ਸ਼ੁਰੂ ਕਰ ਲੈਣੇ ਆ ਝੋਟੀ ਤੋਂ, ਖੋਲ ਕੇ ਤੋਰ ਦੇ ਨਾਲ ਨਾਲ ਇਹਦੀ ਦੱਸਦੀ ਡਿਟੇਲ ਆ। ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਵੀਰੇ ਤੀਜਾ ਸੂਈ ਹੋਈ ਆ।
ਸੂਆ ਹੈਗਾ ਤੀਜਾ ਤੇ ਆਉਂਦੀ ਆ ਨੀਲੀ ਰਾਵੀ 'ਚ ਪੈਂਦੀ ਆ ਹਨਾ?
ਹਾਂ, ਨੀਲੀ ਰਾਵੀ
ਹਾਂ, ਨੀਲੀ 'ਚ ਪੈਂਦੀ ਆ, ਗ੍ਰੇਡਡ ਜੀ ਵੀ ਲਾ ਸਕਦੇ ਹੋ ਤੁਸੀਂ, ਅੱਖਾਂ ਉੱਖਾਂ ਵੀ ਆਉਂਦੀਆਂ ਨੇ ਤੇ ਊਂ ਬੱਚਾ ਨੀਲੀ ਦਾ ਇਹ ਚੰਗਾ ਪਾ ਦੂ, ਹੈਗੀ ਵਜਨ ਵਾਲੀ ਝੋਟੀ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਵੀਰੇ 12 ਦਿਨ।
ਸੂਈ ਹੈਗੀ ਆ 12 ਦਿਨਾਂ ਦੀ। ਨੇੜੇ ਜੇ ਲਾ ਕੇ ਦਿਖਾ ਦੇ ਸਮਾਰ ਕੇ। ਬੱਚਾ ਕੀ ਆ ਨਾਲ ਇਹਦੇ ਬਾਈ?
ਇਹਦਾ ਮਗਰ ਕੱਟਾ ਵੀਰੇ।
ਇਹਦੇ ਮਗਰ ਮੇਲ ਕਾਫ ਆ। ਦੁੱਧ ਕਿੰਨਾ ਰੈਡੀ ਆ ਹੁਣ? ਘੁਮਾ ਲਓ।
ਦੁੱਧ ਵੀਰੇ 13 ਕਿਲੋ ਆਪਾਂ 12 ਮੰਨ ਕੇ ਦੇ ਦਾਂਗੇ।
13 ਕਿਲੋ ਜੇ ਗੱਲ ਕਰ ਲਈਏ ਇਸ ਟਾਈਮ ਇਹਦੇ ਥੱਲੇ ਰੈਡੀ ਆ। ਡੰਗ ਦੋ ਡੰਗ ਚਾਰ ਡੰਗ ਚਵਾ ਦਾਂਗੇ।
ਹਾਂ ਵੀਰੇ ਚਵਾ ਦਾਂਗੇ। ਇੱਕ ਇਹਦਾ ਦੱਸ ਕੇ ਦੇਣੀ ਆਪਾਂ, ਇਹ ਮੂਹਰਲਾ ਥਣ ਮਾੜਾ ਕੂਲਾ ਰੱਖਦੀ ਆ।
ਹਾਂਜੀ, ਅੱਛਾ, ਮਾੜਾ ਜਿਹਾ ਕੂਲਾ ਰੱਖਦੀ ਆ। ਕੂਲਾ ਮਤਲਬ ਪੰਜਾਬੀ ਚ ਕਹਿ ਲਈਏ ਵੀ ਥੋੜਾ ਜਿਹਾ ਪੋਲਾ ਰੱਖਦੀ ਆ ਪਸਮਾ
ਹਾਂ ਜਿਵੇਂ ਹਾਂ ਪਸਮਾ ਪੋਲਾ ਰੱਖਦੀ ਆ ਦੁੱਧ ਪੂਰਾ।
ਆ। ਪਸਮਾ ਬਾਈ ਕਹਿੰਦਾ 19 21 ਦਾ ਫਰਕ ਰੱਖਦੀ ਆ ਇੱਕ ਥਣ ਦਾ, ਉਹ ਆਪਾਂ ਤੁਹਾਨੂੰ ਪਹਿਲੀ ਦੱਸ ਦਾਂਗੇ। ਅਡਰ ਰੱਖੂਗੀ ਜੋਸ਼ ਵਾਲਾ ਤੇ ਰੱਖੂਗੀ ਫੁੱਲ ਚੌੜਾ, ਕਿਉਂਕਿ ਜਿਹੜਾ ਸਮਾਂ ਸਮਾਂ ਦੁਪਹਿਰ ਦਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸਮਾਂ ਹਲੇ ਚਵਾਈਆਂ ਦਾ ਪਿਆ ਇਹਨਾਂ ਦਾ। ਇਹਦੇ ਪੈਸੇ ਕਿੰਨੇ ਕੁ ਲਵਾਂਗੇ?
ਇਹਦਾ ਵੀਰੇ 90,000 ਦੀ ਦੇ ਦਾਂਗੇ।
ਇਹ ਦੇ ਦਾਂਗੇ 90,000 ਦੀ। ਮੈਲੇ ਮੂਲੇ ਤਾਂ ਨਹੀਂ ਲੱਗੀ ਇਹਦੀ?
ਨਹੀਂ, ਮੈਲੇ 'ਚ ਲੱਗੀ ਨਹੀਂ ਵਾਲੀ
ਮੈਲੇ ਲੱਗ ਕੇ ਵੱਧ ਸਕਦੀ ਹੈ ਕਿਲੋ ਖੰਡ।
ਨਾ, ਕਿਲੋ ਖੰਡ ਵਧਣਾ ਚਾਹੀਦਾ। ਦਿੱਤਾ ਤਾਂ ਦੁੱਧ 14 ਹੋਇਆ ਇਹਦਾ,
ਇਸ ਟਾਈਮ ਹੈਗਾ 13 ਕਿਲੋ ਹਨਾ।
13 ਕਿਲੋ ਖੁੱਲਾ ਵੀਰੇ, ਪੂਰੀ ਜਾਨ ਆ ਵੀਰੇ, ਪਲੀ ਹੋਈ ਆ।
ਉਹ ਮੈਂ ਬਾਡੀ ਵਾਲੀ ਆ ਉੱਤੋਂ ਹਨਾ। ਜੇ ਕਿਸੇ ਸੱਜਣ ਨੇ ਤਾਂ ਨੀਲੀ ਦਾ ਬੱਚਾ ਲੈਣਾ ਪਿਓਰ ਨੀਲੀ ਦਾ ਵੀ ਪਾ ਦੂ।
ਖਾਂਦੀ ਇੰਨਾ ਖਲਾਈ ਨਹੀਂ ਸਕਦਾ, ਖਰਾਕ ਖਰੂਕ ਨੂੰ ਤਾਂ ਪੈਂਦੀ ਆ ਜਿਹੜੀ ਲਪੇਟਦੀ ਆ।
ਖਰਾਕਾਂ ਖਰੂਕਾਂ ਨੂੰ ਬਾਈ ਕਹਿੰਦਾ ਐਨ ਪੈਂਦੀ ਆ ਭੱਜ ਕੇ, ਤੇ ਅੱਖਾਂ ਉੱਖਾਂ ਵੀ ਨੀਲੀ ਵਾਲੀਆਂ ਆ ਗਈਆਂ। ਤੇ ਹੁਣ ਆਹ ਨਗੀਨੇ ਤੇ ਵੀ ਮਾਰਦੇ ਉਸਤਾਦ ਕੈਮਰਾ, ਇਹ ਵੀ ਤੋਰ ਦੇ ਖੋਲ ਕੇ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਵੀਰੇ, 6 ਦੰਦ ਆ।
ਮੂੰਹੋਂ 6 ਦੰਦ।
ਹਾਂ, ਪਲੂਣ।
ਉਹ ਜੰਗਾੜ ਬਾਹਲਾ ਭੈੜਾ ਯਾਰ, ਵੱਡੀ ਬੁੱਢੀ ਬਹੁਤ ਆ 6 ਦੰਦ ਦੇ ਹਿਸਾਬ ਨਾਲ। ਇਹਦਾ ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਸੱਜਣੋ, ਉਹ ਕਪੈਨ ਵਾਲਾ ਕੰਮ ਆ। ਇਹ ਝੋਟੀ ਦਾ ਕੱਦ ਵਿੱਡਾ ਜਿਹੜਾ ਟਰੱਕ ਜਿੱਡਾ ਕੱਦ ਵਿੱਡਾ ਇਹਦਾ, ਕੈਮਰੇ 'ਚ ਵੀ ਨਹੀਂ ਆਉਂਦੀ ਪੂਰੀ। ਦੰਦਾਂ 'ਚ ਹੈਗੀ ਆ 6 ਦੰਦ। ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਸੂਈ ਨੂੰ ਵੀਰੇ 3 ਦਿਨ ਹੋਏ ਨੇ, 12 ਕਿਲੋ ਬੌਲੀ ਆ ਹੁਣ।
ਤਿੰਨਾਂ ਦਿਨਾਂ ਦੀ ਥੱਲੇ।
ਹਾਂ, 14 ਕਿਲੋ ਪਹਿਲੇ ਸੂਏ ਦਿੱਤਾ ਨੇ।
ਤਾਂ 12 ਕਿਲੋ ਸੱਜਣੋ ਇਹਦੇ ਥੱਲੇ ਬੋਲੀ ਆ। ਅਗਲੇ ਬੰਨਿਓ ਵੀ ਲੇਵਾ ਲੂਵਾ ਚੈੱਕ ਕਰ ਸਕਦੇ ਹੋ ਤੇ ਪਿਛਾਂ ਤੋਂ ਵੀ ਕਰ ਸਕਦੇ ਹੋ। ਹਵਾਨਾ ਰੱਖਦੀ ਆ ਜੋਸ਼ ਵਾਲਾ, ਪਰ ਜਿਹੜਾ ਥਾਣਾ ਥਾਣੇ ਨੂੰ ਟੌਪ ਕਲਾਸ ਦਾ ਲੱਗਿਆ, ਮੁੱਠੀ ਵਾਲਾ ਜੇ ਗੱਲਬਾਤ ਕਰ ਲਈਏ। ਇੱਥੇ ਤੋਂ ਕੱਦ ਕਾਠ ਦੇਖ ਸਕਦੇ ਹੋ, ਨਾਲ ਦੀਆਂ ਮੈਸਾਂ ਨਾਲੋਂ ਤੁਹਾਨੂੰ ਇਹ ਗਿੱਠ ਉੱਚੀ ਲੱਗੂ, ਛੋਟੀ ਨਹੀਂ ਲੱਗਦੀ। ਸੂਆ ਹੈਗੀ ਆ ਦੂਜਾ ਤੇ ਦੰਦਾਂ 'ਚ ਹੈਗੀ ਆ ਸੱਜਣੋ 6 ਦੰਦ। ਇੱਥੇ ਤੋਂ ਥਣ ਥਣੋੜ ਚੈੱਕ ਕਰ ਸਕਦੇ ਹੋ। ਬੱਚਾ ਕੀ ਆ ਨਾਲ ਬਾਈ ਇਹਦੇ?
ਬੱਚਾ ਇਹਦੇ ਮਗਰ ਕੱਟੀ ਹੈ ਵੀਰੇ।
ਇਹਦੇ ਨਾਲ ਹੈਗੀ ਆ ਕੱਟੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀਰੇ ਲੈਣ ਦੇਣ 1.15 ਦੀ ਦੇ ਦਾਂਗੇ।
ਇਹ ਦੇ ਦਾਂਗੇ 1,15,000 ਦੀ। ਬੋਲੀ ਕਿੰਨੀ ਦੱਸੀ ਆ? 12 ਕਿਲੋ।
12 ਕਿਲੋ ਹੈ ਵੀਰੇ।
ਹਾਂ, ਉਹ ਗਰਮੀ ਜੀ ਮੰਨਦੀ ਆ ਥੋੜੀ ਜਿਹੀ ਬੋਲੀ ਕਰਕੇ ਨਾ।
ਗਰਮੀ ਵੀਰੇ, ਹਾਂ, ਬੌਲੀ ਕਰਕੇ ਹੈ ਵੀ ਜਾਂ ਬਾਕੀ ਹੈ ਵੀ ਗਰਮੀ ਹੈ ਯਾਰ।
ਹਾਂ, ਬੋਲੀ ਕਰਕੇ ਮੰਨਦੀ ਆ। ਇੱਕ ਸੱਜਣ ਦੀ ਛੱਤ ਛੁੱਤ ਵੀ ਤੁਹਾਨੂੰ ਮੈਂ ਦਿਖਾ ਦੇਣਾ, ਚਾਦਰਾਂ ਪਾ ਰਖੀਆਂ ਨੇ ਬਾਈ ਨੇ, ਕਿਉਂਕਿ ਮੌਸਮ ਅੱਜ ਗਰਮੀ ਦਾ।
ਹਾਂ, ਹੈ ਵੀ ਗਰਮੀ।
ਆਹ ਮੱਝ ਵੀ ਤੋਰ ਦੇ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਇਹ ਵੀਰੇ ਹੈਗੀ ਆ ਚੌਥੇ ਸੂਏ।
ਇਹਦਾ ਸੂਆ ਚੌਥਾ। ਇਹ ਵੀ ਤਾਜੀ ਸੂਈ ਹੋਈ ਹੈ।
ਆ ਵੀਰੇ, ਇਹ 8-10 ਦਿਨ ਦੀ ਸੂਈ ਆ।
8-10 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਰੈਡੀ ਆ ਹੁਣ?
ਦੁੱਧ ਵੀਰੇ ਇਹਦੇ ਥੱਲੇ 12 ਕਿਲੋ ਆ, 11 ਕਿਲੋ ਮੰਨ ਕੇ ਦੇ ਦਾਂਗੇ ਪੂਰਾ ਮਿਣਤੀ ਵਾਲਾ।
ਇਹਦੇ ਥੱਲੇ 12 ਰੈਡੀ ਆ, ਸੱਜਣ ਕੋਈ 11 ਮੰਨ ਕੇ ਆ ਜੇ। ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੀ ਕੱਟੀ ਆ ਵੀਰੇ।
ਇਹਦੇ ਮਗਰ ਵੀ ਕੱਟੀ ਆ। ਬਾ ਕਮਾ ਲਓ ਜੀ ਇੱਥੇ ਤੋਂ। ਇਹਦੇ ਪੈਸੇ ਕਿੰਨੇ ਕੁ ਲਵਾਂਗੇ ਆਪਾਂ ਫਿਰ?
ਇਹ ਵੀਰੇ 80 ਤੋਂ ਮਾਨਤਾਨ ਕਰ ਦਾਂਗੇ।
ਇਹਦਾ ਕਰ ਦਾਂਗੇ 80,000 ਚੋਂ ਮਾਨਤਾਨ ਕਰ ਦਾਂਗੇ। ਬਾਈ ਕਹਿੰਦਾ ਆਏ ਗਏ ਸੱਜਣ ਦਾ। ਤੇ ਬਾਕੀ ਰੇਟ ਉਹੀ ਗੱਲ ਆ, ਰੇਟ ਸੱਜਣੋਂ ਬਣ ਜਾਂਦਾ ਹੁੰਦਾ। ਤੁਹਾਡਾ ਕੰਮ ਹੁੰਦਾ ਫੋਨ ਲਾਉਣਾ ਤੇ ਮੇਨ ਕੰਮ ਹੁੰਦਾ ਸੱਜਣੋਂ ਤੁਹਾਡਾ ਨੇੜੇ ਆ ਕੇ ਤਸੱਲੀ ਕਰਕੇ ਪਸ਼ੂ ਲਿਜਾਣਾ। ਡੰਗ ਦੋ ਡੰਗ ਬਾਈ ਤੋਂ ਚੋ ਕੇ ਲਿਜਾ ਸਕਦੇ ਹੋ। ਇਹਦਾ 80,000 ਚੋਂ ਮਾਨਤਾਨ ਹੋ ਜੂ 3 ਨੰਬਰ ਵਾਲੀ ਝੋਟੀ ਦਾ। ਤੇ ਹੁਣ ਮਾਰਦਾ ਨੇ ਕੈਮਰਾ 4 ਨੰਬਰ ਵਾਲੀ ਤੇ। ਇਹ ਵੀ ਤੋੜ ਦੇ ਬਾਈ। ਇਹਦਾ ਸੂਆ ਕਿਹੜਾ?
ਇਹਦਾ ਸੂਆ ਵੀ ਵੀਰੇ ਦੂਜਾ ਹੀ ਆ।
ਇਹਦਾ ਦੂਜਾ ਸੂਆ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ 4 ਦਿਨ ਹੋਏ ਨੇ, 12-13 ਕਿਲੋ ਬੌਲੀ ਇਹਦੇ ਥੱਲੇ ਵੀ ਹੈ ਵੀਰੇ।
ਅੱਛਾ, ਚਾਰਾਂ ਦਿਨਾਂ ਹੀ ਥੱਲੇ।
ਹਾਂ,
ਉਹ ਕਈ ਸੱਜਣ ਕਮੈਂਟ ਕਰੀ ਜਾਣਗੇ ਹੁਣ ਵੀ ਚਾਰਾਂ ਦਿਨਾਂ ਹੀ ਥੱਲੇ ਯਾਰ 12 12 ਕਿਲੋ ਬਾਈ ਕਮਾਲ ਕਰਦਾ।
ਨਾ ਖਾਲੀ ਕਰਕੇ ਚਬਾ ਦਾਂਗੇ ਵੀਰੇ ਦੋਨੇ ਟਾਈਮ।
ਚਬਾ ਦਾਂਗੇ ਜਿੰਨਾ ਕਹਾਂਗੇ।
ਹਾਂ,
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਕੱਟਾ ਵੀਰੇ।
ਇਹਦੇ ਮਗਰ ਮੇਲ ਕਾਫ ਆ।
ਗਲਤ ਮੁੜ।
ਤਾਂ ਝੋਟੀ ਸੱਜਣੋਂ ਚੰਗੀ ਆ, ਇਹ ਵੀ ਕੱਦ ਵਿੱਡ ਵੀ ਠੀਕ ਆ ਇਹਦਾ ਤੇ ਉੱਤੋਂ ਬਾਡੀ ਬੂਡੀ ਦੀ ਵੀ ਚੰਗੀ ਆ। ਜੇ ਗੱਲਬਾਤ ਕਰ ਲਈਏ, ਸੂਆ ਇਹਦਾ ਹੈਗਾ ਦੂਜਾ ਤੇ ਇਹ ਆ ਗਈ ਹਲਕੇ ਜਿਹੇ ਰੋਸ਼ੇਪਨ ਚ ਆ ਗਈ ਹੈ ਨਾ।
ਹਾਂ ਵੀਰੇ,
ਆਰਡਰ ਇਹ ਵੀ ਜੋਸ਼ ਵਾਲਾ ਰੱਖਦੀ ਆ, ਚੌੜੇ ਆਰਡਰ ਚ ਆ ਪੂਰੇ ਚ ਜੇ ਗੱਲਬਾਤ ਕਰ ਲਈਏ। ਤੇ ਉੱਤੋਂ ਬਾਡੀ ਬੂਡੀ ਦੀ ਵੀ ਯਾਰ ਚੜਾਈ ਪੂਰੀ ਆ। ਇੱਥੇ ਤੋਂ ਪੁੱਠੇ ਦੀ ਚੜਾਈ ਚੜੂਈ ਚੈੱਕ ਕਰ ਸਕਦੇ ਹੋ। ਸੂਆ ਇਹਦਾ ਦੂਜਾ ਦੁੱਧ ਇਹਦੇ ਥੱਲੇ ਬਾਈ 12 ਕਿਲੋ,
ਹਾਂ, ਦੁੱਧ 12 ਕਿਲੋ ਆ ਵੀਰੇ।
4 ਦਿਨਾਂ ਦੀ ਸੂਈ ਥੱਲੇ।
ਹਾਂ, ਦੁੱਧ ਇਹਦਾ ਵੀਰੇ 1.5 ਆ ਮੁੱਲ।
ਇਹਦੇ ਪੈਸੇ ਕਿੰਨੇ ਲਵਾਂਗੇ? ਇਹਦਾ ਮੁੱਲ 1,05,000, ਉਹਦੇ ਚੋਂ ਮਾਨਤਾਨ ਕਰ ਦਾਂਗੇ।
5000 ਮਾਨਤਾਨ ਕਰ ਦਾਂਗੇ ਵੀਰੇ।
ਲੈ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਹੁਣ ਸੱਜਣੋਂ ਆ ਗਏ ਆਪਾਂ 5 ਨੰਬਰ ਵਾਲੀ ਝੋਟੀ ਦੀ, ਉਹ ਵੀ ਤੋਰ ਦੇ ਬਾਈ ਖੋਲ।
ਚੱਲ ਪੁੱਤ।
ਇਹਦਾ ਕਿਹੜਾ ਸੂਆ 5 ਵਾਲੀ ਦਾ?
ਇਹ ਵੀਰੇ ਪਲੂਣ ਸੂਈ ਆ, 6 ਦੰਦ ਆ।
ਮੂੰਹੋਂ
ਹਾਂ, 4 ਦਿਨ ਦੀ ਸੂਈ ਥੱਲੇ ਦੁੱਧ ਇਹਦੇ ਥੱਲੇ ਵੀ 11 ਕਿਲੋ ਆ।
4 ਦਿਨਾਂ ਦੀ ਥੱਲੇ।
ਹਾਂ, ਪਰ ਇਹਨੇ ਭਲਾ ਕੀਤੀਆਂ ਹੋਈਆਂ ਯਾਰ ਸਣਾ ਦੇ ਪਾਲਿਆਂ ਨੇ।
ਹਾਂ, ਇੱਕ ਬੰਨੇ ਭਲ ਜੀ ਕਰ ਰੱਖੀ ਆ ਹਨਾ।
ਹਾਂ, ਸੀਲ ਸਾਊ ਫੁੱਲ ਆ।
ਆ ਪਹਿਲਣ ਪਸ਼ੂ ਕਰ ਜਾਂਦਾ ਹੁੰਦਾ, ਉਹ 'ਚ ਕੋਈ ਬਾਹਲੀ ਸਮੱਸਿਆ ਵਾਲੀ ਗੱਲ ਨਹੀਂ ਹੁੰਦੀ। ਉਰਲੇ ਪਾਸੇ ਭਾਲਾ ਇਹਦੇ ਮੈਂ ਤੁਹਾਨੂੰ ਚੈੱਕ ਕਰਾ ਦੇਣਾ ਇੱਕ ਵਾਰੀ।
ਹਾਂ,
ਤੇ ਉਦਾਂ ਬਾਈ ਕਹਿੰਦਾ ਚੋਣ ਚਬਾਉਣ 'ਚ ਠੰਡੀ ਸੀਲ ਆ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਵੀ ਕੱਟੀ ਆ ਵੀਰੇ, ਬਹੁਤ ਸੋਹਣੀ।
ਇਹਦੇ ਨਾਲ ਕੱਟੀ ਆ। ਇਹ ਥੱਲੇ ਦੁੱਧ ਕਿੰਨਾ ਦੱਸਿਆ?
11 ਕਿਲੋ ਆ ਵੀਰੇ ਇਹਦੇ ਥੱਲੇ ਵੀ, ਨਾੜੂਆ ਨਾਲ ਖੜਾ ਕੱਟੀ ਦੇ ਇਹਦੇ ਨਾਲ।
ਠੀਕ ਹੈ ਗੱਲ। ਹਾਂ, ਬੱਚਿਆਂ ਤੇ ਤੁਹਾਨੂੰ ਮੈਂ ਇੱਕ ਵਾਰੀ ਕੈਮਰਾ ਹੋਰ ਦਿਖਾ ਦੂੰਗਾ ਮਾਰ ਕੇ। ਬਾਕੀ ਉਹੀ ਗੱਲ ਆ ਯਾਰ, ਤਸੱਲੀ ਕਰਨਾ ਤੁਹਾਡਾ ਫਰਜ਼ ਹੁੰਦਾ ਨੇੜੇ ਆ ਕੇ, ਕਿਉਂਕਿ ਨੇੜੇ ਆ ਕੇ ਜਾਨਵਰ ਨੂੰ ਚੈੱਕ ਕਰਕੇ ਲੈ ਜਾ ਕਰੋ। ਸੂਏ ਸਮਾਰੇ ਜਾਨਵਰ ਨੂੰ ਜਿਹੜਾ ਤਾਂ ਹੁੰਦਾ ਸੱਜਣੋਂ ਬੋਲੇ 'ਚ, ਉਹਨੂੰ ਯਾਰ ਪਾਸ ਕਰਕੇ ਲੈ ਜਾ ਕਰੋ ਧਾਰਾ ਮਾਰ ਕੇ। ਤੇ ਜਿਹੜੇ ਥੱਲੇ ਸੱਜਣ ਤਿਆਰ ਦੁੱਧ ਦੱਸਦਾ, ਉਹਨੂੰ ਘੱਟ ਤੋਂ ਘੱਟ ਦੋ ਡੰਗ ਚੋ ਕੇ ਲੈ ਜਾ ਕਰੋ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਵੀਰੇ 80,000 ਹੀ ਆ ਮੁੱਲ।
ਇਹਦਾ ਮੁੱਲ 80 80 ਚ ਮਾਨਤਾਨ ਕਰ ਦਾਂਗੇ।
ਹਾਂ, ਖੂਬ ਵਧੀਆ ਕਰ ਦਾਂਗੇ ਮੈਂ
ਆ ਜਾ ਹੁਣ ਬੱਚਿਆਂ ਤੇ ਮਾਰ ਦੇ ਉਸਤਾਦ ਕੈਮਰਾ। ਬੱਚੇ ਤੁਹਾਨੂੰ ਇੱਕ ਵਾਰੀ ਆਪਾਂ ਹੋਰ ਦਿਖਾ ਦੇਣਾ ਨੇੜਿਓਂ, ਇਧਰਲੇ ਬੰਨੇ ਦੀ ਲੈ ਜਾ। ਹਾਂ, ਮਾਰ ਦੇ ਬੱਚਿਆਂ ਦੇ ਕੈਮਰਾ ਸਾਰਿਆਂ ਦੇ, ਕਿਉਂਕਿ ਤਾਜ਼ੇ ਸੂਈ ਨੇ ਜਾਨਵਰ ਤਕਰੀਬਨ ਤਕਰੀਬਨ, ਕੋਈ ਇਹਨਾਂ 'ਚ ਬਾਹਲਾ ਵੱਡਾ ਨਹੀਂ ਹੈਗਾ।
ਸਾਰੇ।
ਜੇ ਬੱਚਾ ਗੱਲਬਾਤ ਕਰ ਲਈ, ਉਹ ਬੱਚਾ ਤਾਂ ਜਮੇ ਤਾਜ਼ਾ ਹਨਾ।
ਆ ਉਹ ਕੱਟੀ ਦਾ ਬਲੂਨ ਦਾ 11 ਕਿਲੋ ਦੁੱਧ ਆ ਉਹਦੇ ਥੱਲੇ, ਨਾੜੂਆ ਨਾਲ ਖੜਾ ਉਹਦੇ।
ਆ ਉਹ ਭਲੂਣ ਕੱਟੀ ਦੀ ਸੱਜਣੋਂ ਮੇਰਾ ਖਿਆਲ ਹੈਗੀ ਵੀ ਕੱਟੀ ਆ ਹਨਾ।
ਹਾਂ, ਕੱਟੀ ਆ ਵੀਰੇ।
ਆ ਨਾੜੂਆ ਨਾਲ ਹੀ ਆ, 11 ਕਿਲੋ ਦੁੱਧ ਪਹਿਲਣ ਥੱਲੇ, ਮੈਨੇ ਵਾਲੀ ਗੱਲਬਾਤ ਹੀ ਹੋ ਜਾਂਦੀ ਆ। ਆਹ ਬੱਚਾ ਕਿਹੜੀ ਦਾ?
ਇਹ ਬੱਚਾ ਉਹ ਮੱਝ ਦਾ ਵੀਰੇ, ਉਹ ਜਿਹੜੀ ਮੱਝ ਆ ਚੌਥੇ ਸੂਏ।
ਜਿਹੜੀ ਚੌਥੇ ਸੂਏ ਦਿਖਾਈ ਆ।
ਹਾਂ,
ਹਾਂ, ਬੱਚੇ ਯਾਰ ਤਕਰੀਬਨ ਤਕਰੀਬਨ ਸਾਰੇ ਛੋਟੇ ਨੇ, ਕੋਈ ਵੱਡਾ ਨਹੀਂ ਹੈਗਾ ਬੱਚਾ ਇਹਨਾਂ 'ਚ, ਪਸ਼ੂ ਸਾਰੀ ਤਾਜ਼ੇ ਨੇ।
ਉਹ ਜਿਹੜਾ ਪਿਆ ਨਾੜੂ ਵਾਲਾ ਉਹ ਵੀ 6 ਦੰਦ ਦਾ ਹੀ ਆ, ਉਹ ਤੀਜਾ ਦਿਨ ਹੀ ਆ ਸੂਈ ਨੂੰ।
ਅੱਛਾ ਹਾਂ, ਇਹਦੇ ਵੀ ਦਿਖਾ ਦੇ ਉਸਤਾਦ।
ਹਾਂ, ਇਹ ਵੀ ਕੱਟੀ ਆ, ਇਹ ਵੀ ਕੱਟੀ ਆ।
ਇਹ ਵੀ ਕੱਟੀ ਆ, ਨਾੜੂਆ ਨਾਲ ਆ। ਇਹ ਹੈਗਾ 4 ਨੰਬਰ ਆਪਣੀ, ਸੌਰੀ 3 ਨੰਬਰ ਵਾਲੀ ਹਨਾ, 2 ਨੰਬਰ ਵਾਲੀ ਝੋਟੀ ਆ ਜਾ ਉਧਰ ਲਿਆ, ਜਿਹੜੀ 6 ਦੰਦ ਆ ਉਹ ਦਿਖਾ ਦੇ ਸਮਾਰ ਕੇ, ਇਹਦੇ ਤੇ ਮਾਰ ਦੇ ਕੈਮਰਾ।
ਇਹ ਆ ਦੂਜੇ ਨੰਬਰ ਵਾਲੀ 6 ਦੰਦ ਦੀ। ਹਾਂ, ਉਹਦੀ ਕੱਟੀ ਆ।
ਇਹਦੀ ਕੱਟੀ ਆ ਉਹ 6 ਦੰਦ ਝੋਟੀ ਦੀ ਜਿਹੜੀ ਆ ਖੜੀ ਆ, ਐਂ ਦਿਖਾ ਦੇ ਪਿਛਾਂ ਤੋਂ, ਨਾਲੇ ਵੱਡੀ ਬੁੱਢੀ ਦਾ ਪਤਾ ਲੱਗ ਜੂ ਨਾਲ ਦੀਆਂ ਮੈਸਾਂ ਤੋਂ। ਨਾਲੇ ਉੱਤੇ ਜਿਹੜੀ ਤੁਹਾਨੂੰ ਮੈਂ ਚੜਾਈ ਦੱਸਦਾ ਹੁੰਨਾ ਵੀ ਆਹ ਚੀਜ਼ ਤੋਂ ਆਹ ਚੀਜ਼ ਦੀ ਜਾਂ ਆਹ ਚੀਜ਼ ਤੋਂ ਆਹ ਚੀਜ਼ ਦਾ ਗੈਪ ਆ ਜਿਹੜਾ, ਕਿਉਂਕਿ ਯਾਰ ਜਿਹੜੇ ਪਸ਼ੂ ਦਾ ਢਾਂਚਾ ਚੰਗਾ ਹੋਊਗਾ, ਪੇਟ ਵਾਲਾ ਪਸ਼ੂ ਆ, ਉਹੀ ਖੁਰਾਕ ਖਾਊਗਾ ਬਾਈ, ਉਹੀ ਅੱਗੇ ਹਨਾ ਦੁੱਧ ਵੀ ਪਾਊਗਾ।
ਹਾਂ ਹਾਂ, ਦੁੱਧ ਵੀ ਉਹੀ ਪਾਊ।
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀਰੇ 84370 63091।
ਹਾਂਜੀ, ਆ ਪਿੰਡ ਆਪਣਾ ਛਪਾਰ ਆ ਗਿਆ, ਤਹਿਸੀਲ ਕਿਹੜੀ ਸੀ?
ਹਾਂ, ਪਿੰਡ ਸਪਾਰ ਆ ਵੀਰੇ, ਤਹਿਸੀਲ ਡੇਹਲੋਂ ਆ ਵੀਰੇ।
ਤਹਿਸੀਲ ਡੇਹਲੋਂ, ਜ਼ਿਲ੍ਹਾ ਲੁਧਿਆਣਾ।
ਹਾਂ, ਜ਼ਿਲ੍ਹਾ ਲੁਧਿਆਣਾ।
ਰੂਟੀਨ 'ਚ ਹੀ ਆਪਣੇ ਕੋਲ ਹੁੰਦੇ ਆ ਜਾਨਵਰ?
ਹਾਂ, ਹੁੰਦੇ ਹੀ ਆ ਵੀਰੇ, 4-5 ਖੜੇ।
ਤਾਂ ਸੱਜਣੋ ਰੂਟੀਨ 'ਚ ਹੀ ਬਾਈ ਕੋਲੇ ਵਪਾਰ ਦਾ ਕੰਮ ਆ, 4 ਤੋਂ 5 ਜਾਨਵਰ ਖੜੇ ਹੁੰਦੇ ਨੇ ਬਾਈ ਕੋਲੇ। ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਓ। ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ। ਤੇ ਬਾਕੀ ਕਮੈਂਟ ਕਰਕੇ ਵੀ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ। ਠੀਕ ਹੈ।